ਫਿਲਹਾਲ ਇਹਨੂੰ ਬੰਦ ਕੀਤਾ ਹੋਇਆ ਤਾਂ ਕਿ ਕੋਈ ਪਬਲਿਕ ਕੈਜੂਅਲਟੀ ਜਾਂ ਕੁਝ ਹੋਰ ਨਾ ਹੋਵੇ, ਤੇ ਰਾਹ ਬੰਦ ਕੀਤੇ ਹੋਏ ਨੇ। ਇੱਧਰ ਵੀ police ਖੜੀ ਆ, ਉਧਰੋਂ ਵੀ ਬੰਦ ਹੈ। ਇਹ ਦੇਖੋ ਐਡਮਿਨਿਸਟ੍ਰੇਸ਼ਨ ਦਾ ਕੰਮ ਆ। ਉਦੋਂ ਇੱਕ ਵਾਰ ਇਹਨਾਂ ਨੂੰ ਸ਼ਿਫਟ ਵੀ ਕੀਤਾ ਸੀਗਾ ਜਦੋਂ ਐਮਰਜੈਂਸੀ ਸੀਗੀ, ਤੇ ਜਦੋਂ ਠੀਕ ਹੋ ਗਿਆ ਦੁਬਾਰੇ ਉਹ ਲੋਕਾਂ ਨੇ ਆਪ ਉਹ ਕਰ ਲਈਆਂ।
ਹੁਣ ਸਰ, ਜਦੋਂ ਇਨਫੋਰਮੇਸ਼ਨ ਮੇਰੀ ਪਾਣੀ ਵੜ ਗਿਆ, ਅਸੀਂ ਉਸੇ ਟਾਈਮ ਐਟ ਏ ਟਾਈਮ ਇੱਥੇ ਚੌ- ਪਹੁੰਚ ਗਏ ਸਰ। ਇੱਥੇ ਜਿੰਨੇ ਵੀ ਲੋਕ ਖੜੇ ਸੀ ਉਹਨਾਂ ਨੂੰ ਪਾਸੇ ਕਰਾਇਆ, ਪਿੱਛੇ ਕਰਾਇਆ। ਜਿਹੜੇ ਝੁੰਗੇ ਝਾਂਗੇ ਵਾਲੇ ਸੀ ਉਹ ਪਾਸੇ ਬਾਹਰ ਕੱਢੇ ਝੁੰਗੀਆਂ ਚੋਂ ਜੀ। ਅਸੀਂ ਨੌ ਸਾਢੇ ਨੌ ਵਜੇ ਦੇ ਕਰੀਬ ਸਾਨੂੰ ਅਹ, ਜਦੋਂ ਲੱਗਿਆ ਸੀ, ਪਹਿਲਾਂ ਵੀ ਗੇੜਾ ਮਾਰ ਕੇ ਗਏ ਸੀ ਅੱਠ ਵਜੇ, ਉਦੋਂ ਠੀਕ ਸੀਗਾ ਜੀ। ਨੌ ਸਾਢੇ ਨੌ ਵਜੇ ਆਏ ਜਦੋਂ, ਉਦੋਂ ਹੈ ਸੀ ਬਹੁਤ, ਉਦੋਂ ਅਸੀਂ ਆ ਗਏ, ਫਿਰ ਇੱਥੇ ਖੜ ਗਏ ਜੀ ਆ ਕੇ।
ਕੀ ਨਾਮ ਹੈ, ਕੀ ਡੈਜ਼ਿਗਨੇਸ਼ਨ ਹੈ, ਕਿਸ ਡਿਪਾਰਟਮੈਂਟ ਤੋਂ?
ਮੈਂ ਜਸਪਾਲ ਸਿੰਘ ਗੰਧਾਰਾ ਮੇਰਾ ਨਾਮ, ਮੈਂ ਐਸਡੀਓ ਹਾਂ ਪੀਡਬਲਯੂਡੀ ਚ।
ਤੇ ਸਰ, ਹੁਣ ਜਿਹੜਾ ਇਹ ਪਾਣੀ ਲਗਾਤਾਰ ਪੱਧਰ ਵੱਧਦਾ ਨਜ਼ਰ ਆ ਰਿਹਾ, ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ?
ਹੂੰ ਤਿਆਰੀਆਂ ਤਾਂ ਦੇਖੋ ਫਿਲਹਾਲ ਇਹਨੂੰ ਬੰਦ ਕੀਤਾ ਹੋਇਆ ਤਾਂ ਕਿ ਕੋਈ ਪਬਲਿਕ ਕੈਜੂਅਲਟੀ ਜਾਂ ਕੁਝ ਹੋਰ ਨਾ ਹੋਵੇ, ਤੇ ਰਾਹ ਬੰਦ ਕੀਤੇ ਹੋਏ ਨੇ। ਇੱਧਰ ਵੀ police ਖੜੀ ਆ, ਉਧਰੋਂ ਵੀ ਬੰਦ ਹੈ, ਤੇ ਇਹਦੇ ਜਦੋਂ ਪਾਣੀ ਰਸੀਡ ਹੁੰਦਾ ਉਹਦੀ ਵੇਟ ਕਰ ਰਹੇ ਆ। ਤੇ ਫਿਰ
ਸਰ, ਦੋ ਹਜ਼ਾਰ ਤੇਈ ਚ ਦੇਖਿਆ ਜਾਵੇ ਹੜ੍ਹਾਂ ਵਰਗੇ ਹਾਲਾਤ ਸੀਗੇ, ਤਾਂ ਹੁਣ ਫੇਰ ਉਹੀ ਹਾਲਾਤ ਦਿਖਦੇ ਰਹੇ ਤੇ ਝੁੱਗੀਆਂ ਵੀ ਪਹਿਲਾਂ ਇੱਥੇ ਬਸੀਆਂ ਹੋਈਆਂ ਸੀਗੀਆਂ, ਤੇ ਹੁਣ ਝੁੱਗੀਆਂ ਨੂੰ ਕਿਉਂ ਨਹੀਂ ਸਰ?
ਹੂੰ ਹੂੰ ਹਾਂ, ਇਹ ਦੇਖੋ ਐਡਮਿਨਿਸਟ੍ਰੇਸ਼ਨ ਦਾ ਕੰਮ ਆ। ਉਦੋਂ ਇੱਕ ਵਾਰ ਇਹਨਾਂ ਨੂੰ ਸ਼ਿਫਟ ਵੀ ਕੀਤਾ ਸੀਗਾ ਜਦੋਂ ਐਮਰਜੈਂਸੀ ਸੀਗੀ, ਤੇ ਜਦੋਂ ਠੀਕ ਹੋ ਗਿਆ ਦੁਬਾਰੇ ਉਹ ਲੋਕਾਂ ਨੇ ਆਪ ਉਹ ਕਰ ਲਈਆਂ ਆਪੇ।
ਪਰ ਲੱਗਦਾ ਨਹੀਂ ਸਰ, ਇਹ ਝੁੱਗੀਆਂ ਤੋਂ ਹਟਾਉਣੀਆਂ ਚਾਹੀਦੀਆਂ ਕਿ ਲੋਕਾਂ ਦੀ ਜਾਨ ਤੇ ਵੀ ਖਤਰਾ ਬਣਿਆ, ਸੁਰੱਖਿਆ ਨੂੰ ਲੈ ਕੇ ਵੀ?
ਹਾਂ ਦੇਖੋ ਹੈ ਤਾਂ ਖਤਰੇ ਹੀ ਹੈ, ਬਿਲਕੁਲ ਕੈਚਮੈਂਟ ਏਰੀਆ ਇਹ ਹੈ ਤਾਂ ਰਿਸਕੀ ਹੈ, ਨਾਟ ਸੇਫ।
ਸਰ, ਦੇਖਿਆ ਜਾਵੇ ਘੱਗਰ ਦੇ ਜਮਾਂ ਕਿਨਾਰੇ ਤੇ ਨੇ।
ਤੇ ਤੁਹਾਡੇ
ਹਾਂ ਨਹੀਂ, ਇਹ ਬਿਲਕੁਲ ਅਸੀਂ ਆਪ ਇਹਨੂੰ ਦੇਖਦੇ ਰਹਿੰਦੇ ਹਾਂ, ਹੈ ਤਾਂ ਇਹਦਾ ਡੇਂਜਰਸ ਹੀ ਹੈਗਾ ਇਹਦਾ।
ਸਰ, ਹੁਣ ਪ੍ਰਸ਼ਾਸਨ ਵੱਲੋਂ ਕੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ?
ਉਹ ਦੇਖੋ ਐਡਮਿਨਿਸਟ੍ਰੇਸ਼ਨ ਇੱਥੇ ਹੈਗੇ ਨੇ, ਐਸਡੀਐਮ ਸਾਹਿਬ ਇੱਥੇ ਹੈਗੇ, ਉਹ ਇਹਦੇ ਬਾਰੇ ਜ਼ਿਆਦਾ ਵਧੀਆ ਦੱਸ ਸਕਦੇ ਨੇ।
ਤੇ ਤੁਸੀਂ ਕਦੀ ਉਹਨਾਂ ਨੂੰ ਦੱਸਿਆ ਇਸ ਚੀਜ਼ ਬਾਰੇ ਕਿ ਇਹ ਝੁੱਗੀਆਂ ਤੋਂ ਹਟਾਈਆਂ ਜਾਣ? ਤੁਹਾਡੇ ਵੱਲੋਂ ਕੋਈ ਗੱਲ ਕਹੀ ਗਈ?
ਨਹੀਂ, ਮੇਰੀ ਹੁਣ ਤਾਂ ਨਹੀਂ ਕੋਈ ਇਸ ਬਾਰੇ ਗੱਲ ਹੋਈ। ਜਦੋਂ ਦੋ ਹਜ਼ਾਰ ਤੇਈ ਸੀਗਾ ਉਦੋਂ ਸੀਗਾ, ਤੇ ਉਦੋਂ ਗੱਲ ਹੋਈ ਆ ਵੀ ਹੈ ਤਾਂ ਰਿਸਕ ਹੈ ਇਹ, ਕਿਉਂਕਿ ਬਿਲਕੁਲ ਵਿੱਚ ਬੈਠੇ ਇਹ ਪਾਣੀ ਦਾ।
ਤੇ ਇੱਕ ਸਰ ਹੁਣ ਇਹ ਵੀ ਸਾਹਮਣੇ ਆ ਰਿਹਾ ਕਿ ਚੰਡੀਗੜ੍ਹ ਜਿਹੜਾ ਸੁਖਨਾ ਲੇਕ ਹੈ, ਉਹ ਤੋਂ ਵੀ ਪਾਣੀ ਛੱਡਣ ਦੀ ਗੱਲ ਕਹੀ ਜਾ ਰਹੀ ਹੈ, ਤੇ ਉਹਨੂੰ ਦੇਖਦੇ ਹੋਏ ਕਿੰਨੀਆਂ ਕੁ ਤਿਆਰੀਆਂ ਆਪਣੇ ਵੱਲੋਂ ਕੀਤੀਆਂ ਜਾ ਰਹੀਆਂ?
ਦੇਖੋ ਇਹ ਤਾਂ ਸੁਖਨਾ ਲੇਕ ਦਾ ਤਾਂ ਦੇਖੋ ਉਹਨਾਂ ਨੇ ਛੱਡਣਾ, ਇਹ ਇਰੀਗੇਸ਼ਨ ਵਾਲਿਆਂ ਨੇ ਦੇਖਣਾ, ਠੀਕ ਹੈ। ਸਾਡਾ ਤਾਂ ਹੈਗਾ ਆ ਕੌਜ਼ਵੇ ਹੈਗਾ, ਠੀਕ ਹੈ, ਅਸੀਂ ਤਾਂ ਇਹਦਾ ਉਹ ਕਰ ਰਹੇ ਹਾਂ ਵੀ ਇਹ ਅਸੀਂ ਬੰਦ ਕਰ ਰੱਖਿਆ ਆ ਹੈਗਾ ਸਾਡਾ।
ਹੂੰ ਘੱਗਰ ਦਰਿਆ 'ਚ ਪਾਣੀ ਦਾ ਪੱਧਰ ਵੱਧ ਰਿਹਾ ਲਗਾਤਾਰ, ਤੇ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ police ਪ੍ਰਸ਼ਾਸਨ ਵੱਲੋਂ?
ਆਪਾਂ ਸਰ ਜਦੋਂ ਇਨਫੋਰਮੇਸ਼ਨ ਮਿਲੀ ਪਾਣੀ ਵੜ ਗਿਆ, ਅਸੀਂ ਉਸੇ ਟਾਈਮ ਐਟ ਏ ਟਾਈਮ ਇੱਥੇ ਚੌ- ਪਹੁੰਚ ਗਏ ਸਰ। ਇੱਥੇ ਜਿੰਨੇ ਵੀ ਲੋਕ ਖੜੇ ਸੀ ਉਹਨਾਂ ਨੂੰ ਪਾਸੇ ਕਰਾਇਆ, ਪਿੱਛੇ ਕਰਾਇਆ। ਜਿਹੜੇ ਝੁੰਗੇ ਝਾਂਗੇ ਵਾਲੇ ਸੀ ਉਹ ਪਾਸੇ ਬਾਹਰ ਕੱਢੇ ਝੁੰਗੀਆਂ ਚੋਂ ਜੀ। ਬਾਕੀ ਜਿਹੜੇ ਆ ਇੱਧਰੋਂ ਸ਼- ਰਸਤੇ ਨੂੰ ਜਾ ਰਹੇ ਸੀ ਉਹਨਾਂ ਨੂੰ ਬੰਦ ਕਰਿਆ, ਪਿੱਛੇ ਰੋਕਿਆ ਜੀ ਉਹਨਾਂ ਨੂੰ।
ਫਿਲਹਾਲ ਦੇਖੇ ਜਾ ਰਹੇ ਜਿਹੜੀ ਝੁੱਗੀਆਂ 'ਚ ਸਾਰਾ ਅੰਦਰ ਤੱਕ ਪਾਣੀ ਵੜ ਚੁੱਕਿਆ।
ਇੱਕ ਵਾਰ ਵੜ ਸੀਗਾ, ਅੱਧੀ ਕੁ ਝੁੰਗੀਆਂ 'ਚ ਵੜ ਗਿਆ ਸੀਗਾ ਜੀ, ਤੇ ਬਾਕੀ ਅੱਧੀਆਂ ਜਿਹੜੀ ਉੱਚੇ ਸਮਾਨ ਸਮੂਨ ਚੁਕਾਤਾ, ਖਾਲੀ ਕਰਾਤੀ।
ਬਾਕੀ ਸਮਾਨ ਸਾਰਾ ਚੁਕਾਤਾ।
ਜਿਹੜੇ ਹੁਣ ਬੰਦੇ ਉਹ ਰੈਸਕਿਊ ਕਰ ਲਏ ਸੀ ਤੁਸੀਂ?
ਹਾਂਜੀ।
ਝੁੱਗੀਆਂ 'ਚ ਜਿਹੜੇ ਬੰਦੇ ਬਾਹਰ ਕੱਢ ਲਿੱਤੇ ਗਏ ਆ?
ਹਾਂ, ਬਾਹਰ ਕੱਢ ਲਏ ਸਰ, ਉਹ ਸਾਈਡ ਤੇ ਕਰਤੇ, ਪਿੱਛੇ ਕਰਤੇ।
ਪਾਣੀ ਕਿੰਨੇ ਵਜੇ ਸਵੇਰੇ?
ਅਸੀਂ ਨੌ ਸਾਢੇ ਨੌ ਵਜੇ ਦੇ ਕਰੀਬ ਸਾਨੂੰ ਅਹ, ਜਦੋਂ ਲੱਗਿਆ ਸੀ, ਪਹਿਲਾਂ ਵੀ ਗੇੜਾ ਮਾਰ ਕੇ ਗਏ ਸੀ ਅੱਠ ਵਜੇ, ਉਦੋਂ ਠੀਕ ਸੀਗਾ ਜੀ। ਨੌ ਸਾਢੇ ਨੌ ਵਜੇ ਆਏ ਜਦੋਂ, ਉਦੋਂ ਹੈ ਸੀ ਬਹੁਤ, ਅਸੀਂ ਆ ਗਏ ਫਿਰ ਇੱਥੇ ਖੜ ਗਏ ਜਾ ਕੇ।
ਠੀਕ ਹੈ ਸਰ, thank you.